ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਪਿੰਡ ਭੈਣੀ ਨੂੰ ਡੋਬਣ ਵਾਲੀ ਸਰਕਾਰ ਮੁਰਦਾਬਾਦ! ਪਿੰਡ ਭੈਣੀ ਦੇ ਰਸਤੇ ਬੰਦ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਜਸਵੀਰ ਸੰਧੂ ਹੈਗਾ ਇੱਥੋਂ ਦਾ, ਜਸਵੀਰ ਸੰਧੂ ਆ।
ਹਾਂਜੀ, ਹਾਂਜੀ।
ਡਾਕਟਰ ਜਸਵੀਰ ਸੰਧੂ।
ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਡਾਕਟਰ ਜਸਵੀਰ ਸਿੰਘ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਿੰਡ ਭੈਣੀ ਦੀ ਸੁਣਵਾਈ ਨਾ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਵੇਖੋ ਜੀ, ਪਿੰਡ ਭੈਣੀ ਚਾਰ ਚੁਫੇਰਿਓਂ ਪਿੰਡ ਭੈਣੀ ਬਾਸਰਕਾ, ਇਸ ਪਿੰਡ ਦੇ ਉੱਤੇ ਐਡਾ ਤਸ਼ੱਦਦ ਹੋ ਰਿਹਾ ਏ ਕਿ ਜੋ ਸ਼ਹਿਰ ਦਾ ਨਰਕ ਆ, ਗੰਦਾ ਪਾਣੀ, ਰੂੜੀਆਂ, ਹੋਰ ਕੀ ਕੀ ਸਮੱਸਿਆ ਤੁਹਾਨੂੰ ਦੱਸੀਏ, ਜਿਹੜਾ ਕਿ ਇਸ ਪਿੰਡ ਨੂੰ ਇੰਨਾ ਤਸ਼ੱਦਦ ਝੱਲਣਾ ਪੈਣ ਡਿਆ ਵਾ। ਸਾਰਾ ਪਿੰਡ ਡੁੱਬਾ ਪਿਆ ਵਾ, ਗਲੀਆਂ ਜਾ ਕੇ ਵੇਖ ਲਵੇ ਆਣ ਕੇ। ਕਦੀ ਕਿਸੇ ਸਰਕਾਰ ਨੇ ਨਾ ਵੇਖਿਆ, ਨਾ ਕਿਸੇ ਨੂੰ ਕੁਝ ਇੱਥੇ ਸਹੂਲਤ ਮਿਲੀ, ਕੋਈ ਇੱਥੇ ਸੁਣਵਾਈ ਨਹੀਂ ਹੈਗੀ। ਵੋਟਾਂ ਵਾਰੀ ਸਾਰੇ ਆ ਜਾਂਦੇ ਆ, ਅੱਗੋਂ ਪਿੱਛੋਂ ਕੋਈ ਨਹੀਂ ਇੱਥੇ ਪਹੁੰਚਦਾ। ਸਾਰੇ ਜਿਹੜਾ ਨਗਰ ਆ, ਉਹ ਪਹੁੰਚੇ ਚੁੱਕ ਕੇ ਤੇ ਘਰਾਂ ਦੇ ਵਿੱਚ ਕਦੀ ਆਉਣ ਨੂੰ, ਕਦੀ ਆਉਣ ਨੂੰ, ਸਕੂਟਰ ਮੋਟਰਸਾਈਕਲ ਤੋਂ ਉਤਰ ਕੇ ਅਸੀਂ ਤੁਰ ਕੇ ਲੰਘਦੇ ਪਏ ਆ ਜੀ।
ਤੁਸੀਂ ਦੇਖਣਾ ਨਹੀਂ ਸਾਡੇ ਵੱਲ। ਨਹੀਂ, ਨਹੀਂ, ਤੁਸੀਂ
ਇਹ ਪਿੰਡ ਦਾ ਵਿਚਕਾਰ ਆ ਜੀ।
ਇਹ ਸਰਪੰਚ ਦੇ ਘਰ ਦੇ ਲਾਗੇ ਆ ਜੀ।
ਸਰਪੰਚ ਸਾਹਿਬ ਵਾਲੀ ਗਲੀ ਆ ਜੀ।
ਇਹ ਹੀਰਾ ਸਿੰਘ ਦੀ?
ਨਹੀਂ, ਇਹ ਰਘਬੀਰ ਸਿੰਘ।
ਰਘਬੀਰ ਸਿੰਘ।
ਹਾਂਜੀ।
ਕੱਚੇ ਪੈਰ ਹੀ ਏਦਾਂ ਹੀ।
ਤੁਸੀਂ ਵੇਖੋ ਕੀ ਹਾਲ,
ਤੁਸੀਂ ਆਪ ਵੇਖੋ ਕਿੱਦਾਂ ਬੱਚੇ ਨਿੱਕੇ ਨਿੱਕੇ ਬਿਮਾਰ ਹੋਣਗੇ ਕਿ ਨਹੀਂ ਇਹ ਪਾਣੀ ਨਾਲ?
ਆ ਵੇਖੋ ਪਿੰਡ ਦਾ ਹਾਲ।
ਆਪਾਂ ਜਾ ਕੇ ਕਿਉਂ ਨਹੀਂ ਉਹਦਾ ਸਿਆਪਾ ਕਰ ਇਹਨਾਂ ਵਾਸਤੇ? ਇਹ ਵੱਧ ਤੋਂ ਵੱਧ ਕਿੰਨੇ ਦਾ ਪ੍ਰੋਜੈਕਟ ਤੇ ਕੋਈ ਸਰਕਾਰਾਂ ਵਾਸਤੇ ਇੱਕ ਵੱਡੀ ਗੱਲ।
ਸਾਨੂੰ ਕਿਤੇ ਉਹ ਅੱਗੋਂ ਵਿਖਾਉਂਦੇ ਹਾਲ ਜਿੱਥੋਂ ਸਾਡੀ ਬੱਸ ਮੁੜਦੀ।
ਕੀ ਮਸਲਾ ਹੈਗਾ ਜੀ ਸਾਰਾ?
ਜਿਹੜਾ ਖੁੱਲਾ ਵਾ ਇੱਥੇ, ਇਹ ਬਹੁਤ ਜ਼ਿਆਦਾ ਸਮੱਸਿਆ ਇਹਨਾਂ ਦੋਵਾਂ ਪਿੰਡਾਂ ਨੂੰ, ਤਿੰਨਾਂ ਨੂੰ ਆ ਰਹੀ ਹੈ। ਹਰ ਇੱਕ ਘਰ ਘਰ ਫਿਰ ਕੇ ਵੇਖ ਲਓ, ਹਰ ਇੱਕ ਮੰਜੇ ਤੇ ਇੱਕ ਮਰੀਜ਼ ਜ਼ਰੂਰ ਹੋਊਗਾ ਇੱਕ ਘਰ ਦੇ ਵਿੱਚ, ਇਸੇ ਚੀਜ਼ ਦੀ ਪ੍ਰੋਬਲਮ ਦੇ ਨਾਲ। ਇੱਥੇ ਗੱਡੀਆਂ ਖਿਲਾਰਨ ਵਾਸਤੇ ਇਹਨਾਂ ਨੇ ਆਖਿਆ ਵੀ ਸਾਨੂੰ ਜਗ੍ਹਾ ਚਾਹੀਦੀ ਹੈ। ਗੱਡੀਆਂ ਖਿਲਾਰਦੇ ਖਿਲਾਰਦੇ ਤੇ ਕੂੜਾ ਸੁੱਟਣ ਡੈ ਪਿਆ। ਇੱਥੇ ਦਾ ਮਸਲਾ ਹੱਲ ਜਿਹੜਾ ਹੋਣਾ ਚਾਹੀਦਾ ਹਰ ਇੱਕ ਦੇ। ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ, ਇਹ ਚੀਜ਼ ਦਾ ਮਸਲਾ ਹੱਲ ਕਰਨ, ਇਹ ਕੂੜਾ ਚੁਕਾ ਕੇ ਨਾ ਪਿਛਲੇ ਪ੍ਰੋਜੈਕਟ ਤੇ ਚੁਕਾਇਆ ਤੇ ਸੁਟਾਇਆ ਜਾਵੇ। 10 ਕਿੱਲੇ ਥਾਂ ਪਿਆ ਵਾ, ਉੱਥੇ ਆਪਣਾ ਕੂੜਾ ਸੁੱਟਣ ਤੇ ਉੱਥੋਂ ਚੁੱਕਣ। ਇਸ ਰੋਡ ਦੇ ਉੱਤੋਂ ਕੂੜਾ ਸੁੱਟਣਾ ਬੰਦ ਕੀਤਾ ਜਾਵੇ।
ਤੁਸੀਂ ਦੇਖਣਾ ਨਹੀਂ ਸਾਡੇ ਵੱਲ। ਨਹੀਂ ਨਹੀਂ, ਤੁਸੀਂ
ਇਹ ਪਿੰਡ ਦਾ ਵਿਚਕਾਰ ਆ ਜੀ।
ਇਹ ਸਰਪੰਚ ਦੇ ਘਰ ਦੇ ਲਾਗੇ ਆ ਜੀ।
ਸਰਪੰਚ ਸਾਹਿਬ ਵਾਲੀ ਗਲੀ ਆ ਇਹ।
ਇਹ ਹੀਰਾ ਸਿੰਘ ਦੀ?
ਨਹੀਂ, ਇਹ ਰਘਬੀਰ ਸਿੰਘ ਆ।
ਰਘਬੀਰ ਸਿੰਘ।
ਤੇ ਪੈਰ ਹੀ
ਸਿਆਪਾ ਕਿਉਂ ਨਹੀਂ ਕਰਦੇ ਐ?
ਤੁਸੀਂ ਵੇਖੋ ਕੀ ਹਾਲ, ਤੁਸੀਂ ਆਪ ਵੇਖੋ ਕਿੱਦਾਂ ਬੱਚੇ ਨਿੱਕੇ ਨਿੱਕੇ ਬਿਮਾਰ ਹੋਣਗੇ ਕਿ ਨਹੀਂ ਇਹ ਪਾਣੀ।
ਤੁਸੀਂ ਇੱਦਾਂ ਹੀ ਰਹਿੰਦੇ ਜੀ।
ਆਹ ਵੇਖੋ ਪਿੰਡ ਦਾ ਹਾਲ।
ਆਪਾਂ ਜਾ ਕੇ ਕਿਉਂ ਨਹੀਂ ਉਹਦਾ ਸਿਆਪਾ ਕਰ ਇਹਨਾਂ ਵਾਸਤੇ? ਇਹ ਵੱਧ ਤੋਂ ਵੱਧ ਕਿੰਨੇ ਦਾ ਪ੍ਰੋਜੈਕਟ ਤੇ ਕੋਈ ਸਰਕਾਰਾਂ ਵਾਸਤੇ ਇੱਕ ਵੱਡੀ ਗੱਲ।
ਸਾਨੂੰ ਕਿਤੇ ਉਹ ਅੱਗੋਂ ਵਿਖਾਉਂਦੇ ਹਾਲ ਜਿੱਥੋਂ ਸਾਡੀ ਬੱਸ ਮੁੜਦੀ। ਕੀ ਇਸ ਪਿੰਡ ਦਾ ਹਾਲ ਆ? ਕੋਈ ਹਾਲ ਨਹੀਂ, ਘਰ ਘਰ ਮਰੀਜ਼ ਪਏ ਨੇ। ਜਿੱਥੋਂ ਤੱਕ ਕਿ
ਨਹੀਂ, ਸਾਨੂੰ ਨਹੀਂ ਪਤਾ।
ਸਾਰੀ ਦੁਨੀਆ ਪਵੇ, ਘਰਾਂ 'ਚ ਪਾਣੀ ਵੜੇ। ਵੇਖੋ ਇਹਨਾਂ ਦੇ ਬੂਹੇ ਅੱਗੋਂ ਹਾਲ ਆ, ਭੈਣ ਦਾ ਕੀ ਹਾਲ ਹੈ। ਇਹਨਾਂ ਦਾ ਆਣ ਕੇ ਕੌਣ ਪੁੱਛਦਾ ਹੋਊਗਾ? ਕੋਈ ਨਹੀਂ ਇਹਨਾਂ ਦਾ ਪੁੱਛਦਾ, ਕੋਈ ਦੁੱਖ ਸੁੱਖ ਨਹੀਂ ਇਹਨਾਂ ਦਾ ਸੁਣਦਾ।
ਤੇ ਨਾ ਕੋਈ ਆਉਂਦਾ ਤੇ ਨਾ ਕੋਈ ਜਾਂਦਾ। ਇਹ ਆਣ ਕੇ ਪੁੱਛਦੇ ਨਹੀਂ। ਜਦੋਂ ਆਉਣਾ ਵਾ, ਸਿਰਫ 5 ਸਾਲੀ ਆਉਣਾ ਵਾ, ਵੋਟਾਂ ਲੈਣ ਆਉਣੀਆਂ, ਉਦੋਂ ਆਣ ਕੇ ਹੱਥ ਜੋੜਦੇ ਆ, ਹਾਂਜੀ ਭੈਣ ਜੀ, 1000 ਰੁਪਈਆ ਤੁਹਾਨੂੰ ਮਹੀਨੇ ਬਾਅਦ ਪਾਵਾਂਗੇ, ਰਸੋਈ ਖਾਤਾ, ਤੁਸੀਂ ਵੋਟਾਂ ਇਸ ਪਾਸੇ ਪਾਉਣੀਆਂ।
ਵੋਟਾਂ ਲੈ ਕੇ ਰਮਾਨ ਨਾਲ ਬਹਿ ਗਏ ਆ, ਨਾ ਕਿਸੇ ਨੂੰ ਪਿੰਡ 'ਚ ਆਣ ਕੇ ਪੁੱਛਦੇ ਆ, ਨਾ ਗਿੱਛਦੇ ਆ। ਕਦੀ ਐਮਐਲਏ ਇੱਥੇ ਪਿੰਡ ਦੇ ਵਿੱਚ ਨਹੀਂ ਵੜਿਆ ਕਿ ਆਣ ਕੇ ਪਿੰਡ ਦਾ ਕੋਈ ਹਾਲ ਚਾਲ ਪੁੱਛ ਲੇ।
ਨੂੰ ਕੈਂਸਰ ਹੋਈ ਆ।
ਕੈਂਸਰ ਹੋਈ ਆ।
ਇਸੇ ਪਾਣੀ ਦੇ ਨਾਲ, ਇਸੇ ਗੰਦੇ ਪਾਣੀ ਦੇ ਵਿੱਚੋਂ ਲੰਘਣ ਨਾਲ ਇਹਨਾਂ ਨੂੰ ਕੈਂਸਰ ਹੋ ਗਈ। ਇਹਨਾਂ ਦਾ ਕੌਣ ਆਣ ਕੇ ਦੁੱਖ ਸੁਣੂਗਾ? ਇਹਨਾਂ ਦਾ ਕਿਸੇ ਨੇ ਨਹੀਂ ਸੁਣਨਾ।
ਪੰਜਾਬ ਸਰਕਾਰ ਕਹਿੰਦੀ ਵੀ ਅਸੀਂ ਬੜੇ ਕੰਮ ਪਿੰਡਾਂ ਦੇ ਵਿੱਚ ਕਰਵਾਤੇ ਆ 2-2.5 ਸਾਲਾਂ ਦੇ ਵਿੱਚ, ਇੱਕ ਦੁੱਕੀ ਦਾ ਕੰਮ ਨਹੀਂ ਹੋਇਆ ਪਿੰਡ ਦੇ ਵਿੱਚ ਕਿਸੇ 'ਚ ਵੀ। ਲੋਕ ਦੁਨੀਆ ਮੰਜਿਆਂ ਤੇ ਪਈ ਆ। ਜੇ ਬੱਤੀ ਦਾ ਮਸਲਾ ਹੱਲ ਆ ਤੇ ਅਸੀਂ ਬੱਤੀ ਮੁਫਤ ਕਰਤੀ ਆ। ਬੱਤੀ ਤੋਂ ਦੁਨੀਆ ਨੂੰ ਮਾਰਨ ਡਏ ਆ, ਨਾ ਬੱਤੀ ਆਉਂਦੀ ਆ, ਨਾ ਲੈਣਾ ਨਾ ਦੇਣਾ ਇੱਥੇ ਪਿੰਡ ਦੇ ਵਿੱਚ।
ਮਾਮਲੇ ਕੀ ਮੁਸ਼ਕਲ ਆ ਰਹੀ ਹੈ ਜੀ?
ਮੇਰਾ ਨਾਮ ਗੁਲਜ਼ਾਰ ਸਿੰਘ ਆ, ਪਿੰਡ ਭੈਣੀ ਆ, ਕਿਸਾਨ ਸੰਘਰਸ਼ ਕਮੇਟੀ ਦਾ ਮੈਂ ਪ੍ਰਧਾਨ ਆ। ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੇ ਪਿੰਡ ਬਾਸਰਕੇ ਭੈਣੀ ਦੀ ਕੋਈ ਸੁਣਾਈ ਨਹੀਂ ਹੈਗੀ। ਸਾਡੇ ਨਗਰ ਵਾਲੇ ਕਈ ਵਾਰੀ ਕਮਿਸ਼ਨਰ ਦੇ ਦਫ਼ਤਰ ਵੀ ਗਏ ਆ ਤੇ ਅੱਗੋਂ ਆ ਛੱਡਦੇ ਆ, ਮਹੀਨਾ ਲੱਗੂਗਾ, 2 ਮਹੀਨੇ ਲੱਗਣਗੇ। ਮੇਰੀ ਹੱਥ ਜੋੜ ਕੇ ਬੇਨਤੀ ਆ ਕਮਿਸ਼ਨਰ ਸਾਹਿਬ ਨੂੰ, ਸਾਡੇ ਪਿੰਡ ਦੀ ਸੁਣਾਈ ਕੀਤੀ ਜਾਵੇ, ਬਹੁਤ ਮਿਹਰਬਾਨੀ ਹੋਵੇਗੀ। ਜੋ ਸ਼ਹਿਰ ਦਾ ਸਾਰਾ ਕੂੜਾ ਏ, ਪਾਣੀ ਗੰਦਾ ਏ, ਉਹ ਸਾਰਾ ਇੱਥੇ ਸਾਡੇ ਪਿੰਡ ਭੈਣੀ ਇਕੱਠਾ ਹੋ ਗਿਆ। ਨਾ ਇੱਥੋਂ ਲੰਘਿਆ ਜਾਂਦਾ, ਮੂੰਹ ਬੰਨ੍ਹ ਕੇ ਪਿੰਡ ਦੇ ਲੋਕ, ਬੀਬੀਆਂ ਭੈਣਾਂ ਮੂੰਹ ਬੰਨ੍ਹ ਕੇ ਛੇਹਰਟੇ ਨੂੰ, ਇੰਡੀਆ ਗੇਟ ਨੂੰ ਜਾਂਦੇ ਆ, ਮੂੰਹ ਬੰਨ੍ਹ ਕੇ ਆਉਂਦੇ ਆ। ਜੇ ਪਿੰਡ ਆ ਜਾਂਦੇ ਆ ਤੇ ਸਾਨੂੰ ਆਪਣੇ ਜਿਹੜੇ ਕੱਪੜੇ ਆ ਉਹ ਪਾਉਂਦੇ ਚੁੱਕ ਕੇ ਫੇਰ ਸਾਨੂੰ ਜਿਹੜਾ ਉਹ ਘਰਾਂ ਦੇ ਵਿੱਚ ਜਾਣਾ ਪੈਂਦਾ। ਸਾਡੀਆਂ ਗਲੀਆਂ ਸਾਰੀਆਂ ਪਾਣੀ ਨਾਲ ਭਰ ਗਈਆਂ। ਜੋ ਇਹ ਸੀਵਰ ਆ, ਇਹ ਸਾਰਾ ਬੰਦ ਪਿਆ ਵਾ, ਅੱਗੋਂ ਮੋਟਰਾਂ ਨਹੀਂ ਚਲਾ ਰਹੇ ਤੇ ਪਾਣੀ ਸਾਰਾ ਉਛਲ ਕੇ ਤੇ ਸਾਡੇ ਘਰਾਂ ਦੇ ਵਿੱਚ, ਬੇਸਮੈਂਟਾਂ ਦੇ ਵਿੱਚ ਪਾਣੀ ਆਣ ਕੇ ਵੇਖ ਸਕਦੇ ਜੇ। ਇਹ ਸਾਡੀ ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈ, ਸਾਡੀ ਸੁਣਾਈ ਕੀਤੀ ਜਾਵੇ। ਕਮਿਸ਼ਨਰ ਸਾਹਿਬ ਵੀ ਸਾਡੀ ਬਾਤ ਸੁਣਨ, ਸੁਣ ਨਹੀਂ ਰਹੇ। ਅੱਗੇ ਸੰਗਤ ਪਿੰਡੋਂ ਦੋ ਤਿੰਨ ਵਾਰੀ ਉਹਨਾਂ ਦੇ ਹੋ ਕੇ ਆਈ ਆ ਤੇ ਸੁਣਾਈ ਨਹੀਂ ਕੀਤੀ ਜਾਂਦੀ। ਹੱਥ ਜੋੜ ਕੇ ਬੇਨਤੀ ਆ ਵੀ ਸਾਡੀ ਸੁਣਾਈ ਕੀਤੀ ਜਾਵੇ, ਇਸ ਨਗਰ ਬਾਰੇ ਸੋਚਿਆ ਜਾਵੇ, ਇਹ ਗੰਦਗੀ, ਕੂੜਾ ਤੇ ਪਾਣੀ ਦਾ ਕੋਈ ਹੱਲ ਕੀਤਾ ਜਾਵੇ ਜੀ।
ਹੋਰ ਵੀ ਮੇਨ ਮੈਂ ਹੈਗਾ, ਮੇਨ ਮੁਸ਼ਕਲ ਕੀ ਹੈਗੀ?
ਮੇਨ ਮੁਸ਼ਕਲਾਂ ਮੇਨ ਨਿਕਾਸ ਹੈਗਾ ਜੀ।
ਪਾਣੀ ਦੀ ਨਿਕਾਸ ਨਹੀਂ ਹੈਗਾ ਕਿ ਜਾਂ ਕੀ?
ਅਗਲੇ ਬੰਨੇ ਜਿਹੜਾ ਇਹਨਾਂ ਪ੍ਰੋਜੈਕਟ ਬਣਾਇਆ ਕੋਈ, ਪਿੱਛੋਂ ਮੋਟਰਾਂ ਚਲਾ ਦਿੰਦੇ, ਅੱਗੋਂ ਮੋਟਰਾਂ ਨਹੀਂ ਚਲਾਉਂਦੇ, ਉਹ ਸੀਵਰ ਉਛਲ ਕੇ ਸਾਡੇ ਸਾਰੇ ਪਿੰਡ ਬਾਸਰਕੇ ਭੈਣੀ ਦੇ ਅੰਦਰ ਵੜ ਰਿਹਾ।
ਇਹ ਦੱਸਿਆ ਜਾ ਰਿਹਾ ਵਾ ਕਿ ਇਹ ਛੇਹਰਟਾ ਜਿਹੜਾ ਵਾ, ਉੱਥੋਂ ਤੱਕ ਲੋਕਾਂ ਦੇ ਘਰਾਂ ਦੇ ਕੋਲ ਸੀਵਰ ਦਾ ਪਾਣੀ ਜਾਮ ਆ। ਉਹ ਇਹੋ ਹੀ ਕਾਰਨ ਹੈ ਕਿ ਇਹੋ ਹੀ ਪਾਣੀ ਜਿਹੜਾ ਅੱਗੇ ਤੱਕ
ਇਹੋ ਹੀ ਕਾਰਨ ਹੈ ਜਿਹੜਾ ਅੱਗੋਂ ਜਿਹੜਾ ਇਹਨਾਂ ਪ੍ਰੋਜੈਕਟ ਬਣਾਇਆ ਵਾ ਗੰਦੇ ਸੂਏ ਤੇ, ਉਹ ਮੋਟਰਾਂ ਨਹੀਂ ਚਲਾ ਰਹੇ ਜੀ।
ਅੱਛਾ, ਅੱਗੋਂ
ਉਹ ਮੋਟਰਾਂ ਚਲਾਉਣ ਤੇ ਪਾਣੀ ਥੱਲੇ ਚੱਲ ਜੇ। 30 ਫੁੱਟ ਡੂੰਘਾ ਪਾਣੀ ਆ, ਪਰ ਉਛਲ ਕੇ ਫਿਰ ਵੀ ਸਾਡੇ ਘਰਾਂ ਦੇ ਵਿੱਚ ਪਾਣੀ ਵੜਿਆ, ਜਦੋਂ ਮਰਜ਼ੀ ਆਣ ਕੇ ਵੇਖ ਸਕਦੇ।
ਫਿਰ ਤੇ ਇਸ ਹਿਸਾਬ ਨਾਲ ਤੁਹਾਡੇ ਕੋਈ ਰਿਸ਼ਤੇਦਾਰ ਵੀ ਨਹੀਂ ਘਰੇ ਜਾਂਦਾ?
ਕੋਈ ਸਾਡੇ ਰਿਸ਼ਤੇਦਾਰ ਘਰੇ ਨਹੀਂ ਆਉਂਦਾ ਜੀ, ਦੂਰੋਂ ਵੇਖ ਕੇ ਮੁੜ ਜਾਂਦਾ। ਜੇ ਓਪਰਾ ਕੋਈ ਸੜਕ ਥਾਣੀ ਲੰਘਦਾ ਵਾ ਨਾ, ਤੇ ਫਿਰ ਸਾਨੂੰ ਇੱਥੋਂ ਗਾਲਾਂ ਕੱਢ ਕੇ ਲੰਘਦਾ ਵਾ, ਇਹ ਕੰਜਰ ਮਰ ਗਏ ਆ, ਪਿੰਡ ਦੀ ਪੰਚਾਇਤ ਹੈ ਨਹੀਂ, ਇਹ ਨਹੀਂ। ਉਹ ਸਾਨੂੰ ਬਹੁਤ ਬੁਰੀਆਂ ਨਹੀਂ ਸੁਣਨੀਆਂ ਪੈਂਦੀਆਂ ਇੱਥੇ।
ਤੇ ਜਿਹੜਾ ਸਰਕਾਰ ਨੂੰ ਕੀ ਮੰਗ ਕੀ ਕਰਦੇ?
ਸਰਕਾਰ ਕੋਲ ਮੰਗ ਹੈ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੀ ਸੁਣਾਈ ਕੀਤੀ ਜਾਵੇ ਤੇ ਸਾਡਾ ਇਹ ਜਿਹੜਾ ਪਾਣੀ ਦਾ ਮਸਲਾ ਏ ਤੇ ਜਿਹੜਾ ਸਾਡਾ ਇਹ ਗੰਦਗੀ ਦਾ ਮਸਲਾ ਸਾਡੇ ਲਾਗੇ ਰੂੜੀ ਦਾ ਆ ਗਿਆ ਏ, ਇਹਦਾ ਕੁਝ ਸੋਚਿਆ ਜਾਵੇ, ਇਹਨੂੰ ਹਟਾਇਆ ਜਾਵੇ ਇੱਥੋਂ ਜੀ। ਇੱਥੇ ਤੇ ਬਹੁਤ ਦੁਨੀਆ ਬਿਮਾਰ ਹੋ ਜੂਗੀ, ਜਿੰਨੀ ਗੰਦਗੀ ਇੱਥੋਂ ਲਾਗੋਂ ਦੀ ਲੰਘਿਆ ਨਹੀਂ ਜਾਂਦਾ ਮੂੰਹ ਖੋਲੇ ਤੋਂ ਜੀ।
ਕੋਈ ਉਹਦੀ
ਪੀਣ ਵਾਲੇ ਪਾਣੀ ਦੀ ਵੀ ਬੜੀ ਮੁਸ਼ਕਲ ਆ। ਭੈਣੀ ਪਿੰਡ ਦੇ ਵਿੱਚ ਪੀਣ ਵਾਲਾ ਪਾਣੀ ਜਿਹੜਾ ਜਦੋਂ ਆਉਂਦਾ ਵਾ, ਉਹ ਪਾਈਪਾਂ ਦੂਰ ਨੇ ਤੇ ਉਹ ਗੰਦਾ ਪਾਣੀ ਰਲ ਕੇ ਵਿੱਚ ਆਉਂਦਾ ਵਾ। ਕਈ ਵਾਰਾਂ ਉਹਨਾਂ ਟੂਟੀਆਂ ਦੇ ਵਿੱਚ ਕਿਰਮ ਆਏ ਨੇ ਤੇ ਮਿਕਸ ਆਉਂਦਾ, ਗੰਦਾ ਪਾਣੀ ਆਉਂਦਾ, ਨਾਲ ਕਿਰਮ ਆਉਂਦੇ ਆ। ਤੇ ਉਹ ਕਈ ਵਾਰਾਂ ਸਾਨੂੰ ਫਿਰ ਕਈ ਵਾਰਾਂ ਕਈਆਂ ਘਰਾਂ ਨੂੰ ਕਈਆਂ ਕਈ ਦੂਰ ਤੋਂ ਜਾ ਕੇ ਪਾਣੀ ਲਿਆ ਕੇ ਪੀਣਾ ਪੈਂਦਾ। ਬੜੀ ਮੁਸ਼ਕਲ ਹੈ ਜੀ ਪੀਣ ਵਾਲੇ ਪਾਣੀ ਦੀ।
ਤੁਸੀਂ ਸੰਘਰਸ਼ ਕਰ ਰਹੇ ਜੇ, ਸਰਕਾਰ ਦੇ ਖਿਲਾਫ ਕਰ ਰਹੇ ਜੇ, ਕਾਰਪੋਰੇਸ਼ਨ ਦੇ ਖਿਲਾਫ ਕਰ ਰਹੇ ਜੇ ਸੰਘਰਸ਼, ਔਰ ਤੁਸੀਂ ਮੈਨੂੰ ਲੱਗਦਾ ਵਾ ਤੁਸੀਂ ਪਹਿਲਾਂ ਵੀ ਕਈ ਕੰਪਲੇਂਟਾਂ ਕੀਤੀਆਂ ਹੋਣਗੀਆਂ।
ਬਹੁਤ ਕੰਪਲੇਂਟਾਂ ਜੀ, ਅੱਗੇ ਕਮਿਸ਼ਨ ਦੇ ਦਫ਼ਤਰ ਵੀ ਗਏ ਆ, ਨਹੀਂ ਮੰਨੀਆਂ ਗਈਆਂ ਜੀ ਸਾਡੀ ਸੁਣਾਈ।
ਇਹ ਤੁਹਾਡੀ ਅਗਰ ਮੰਗ ਨਹੀਂ ਮੰਨਦੇ, ਤੁਸੀਂ ਕੋਈ ਅੰਦੋਲਨ ਕਰੋਗੇ ਇਹਦੇ ਬਾਰੇ?
ਹਾਂਜੀ,
ਤੁਸੀਂ ਜੇ ਅਗਰ ਤੁਹਾਡੀ ਨਹੀਂ ਮੰਗ ਮੰਨਦੇ ਤੇ ਅਗਲੀ ਤੁਹਾਡੀ ਕੀ ਕਾਰਵਾਈ ਹੈ?
ਅਗਲੀ ਕਾਰਵਾਈ ਫਿਰ ਅਸੀਂ ਸੰਘਰਸ਼ ਕਮੇਟੀ ਨੂੰ ਨਾਲ ਲੈ ਕੇ ਕੋਈ ਸਖਤ ਕਦਮ ਚੁੱਕਾਂਗੇ ਜੀ। ਤੇ ਪਰ ਪਹਿਲਾਂ ਸਾਡੀ ਹੱਥ ਜੋੜ ਕੇ ਬੇਨਤੀ ਹੈ, ਸਾਡੇ ਨਗਰ ਦੀ ਸੁਣਾਈ ਕੀਤੀ ਜਾਵੇ, ਸਾਡਾ ਕੋਈ ਨਾ ਕੋਈ ਸੋਚਿਆ ਜਾਵੇ। ਇਹ ਗੰਦਾ ਪਾਣੀ ਤੇ ਜਿਹੜਾ ਰੂੜੀ ਆ, ਇਹਦਾ ਚੁੱਕਿਆ ਜਾਵੇ ਇੱਥੋਂ। ਬਹੁਤ ਇਹ ਨਰਕ ਦੀ ਜ਼ਿੰਦਗੀ ਜੀ ਰਹੇ ਆ ਇਹ ਦੋਵੇਂ ਪਿੰਡ।
ਸੜਕ ਪੁੱਟਤੀ, ਇਧਰੋਂ ਪੁੱਟਤੀ ਤੇ ਲੋਕੀ ਜਾਣ ਕਿੱਧਰ? ਜੇ ਤੇ ਇੱਕ ਪਾਸੇ ਪਹਿਲਾਂ ਸੜਕ ਬਣਾਉਂਦੇ, ਫਿਰ ਦੂਜਾ ਪਾਸਾ ਪਟਾਉਂਦੇ, ਦੋ ਪਾਸਿਓਂ ਸੜਕ ਪਟਾਤੀ ਇਹਨਾਂ ਨੇ।
ਨਹੀਂ, ਜੇ ਸੰਗਤ ਨੂੰ ਸੱਟਾਂ ਲੱਗ ਜਾਣ ਤਾਂ ਕੌਣ ਜ਼ਿੰਮੇਵਾਰ ਹੈ, ਦੱਸੋ ਤੁਸੀਂ?
ਪਰ ਸਰਕਾਰ ਤੇ ਬਹੁਤ ਵੱਡੇ ਵੱਡੇ ਦਾਅਵੇ ਕਰ।
ਨਹੀਂ, ਵਾਪਸ ਜਿਸ ਤਰ੍ਹਾਂ ਆਉਂਦੀ ਆ।
ਸਰਕਾਰ ਦੇ ਸਾਰੇ ਵਾਅਦੇ ਝੂਠੇ ਆ, ਕੋਈ ਸਰਕਾਰ ਦਾ ਵਾਅਦਾ ਨਹੀਂ ਸੱਚਾ। ਜੇ ਸਰਕਾਰ ਆਈਆਂ, ਆਪਣੇ ਮਤਲਬ ਨੂੰ ਆਈਆਂ, ਆਪਣੇ ਘਰ ਭਰ ਲਏ ਤੇ ਆਪਣੇ ਲੋਕਾਂ ਨੂੰ ਤੰਗੀਆਂ ਦੇ ਦਿੱਤੀਆਂ, ਮਹਿੰਗਾਈਆਂ ਕਰਤੀਆਂ, ਲੋਕਾਂ ਸਿਰੋਂ ਚੁੱਕੀ ਜਾਂਦੇ। ਗਰੀਬ ਬੰਦਾ ਜਾਵੇ ਤੇ ਜਾਵੇ ਕਿੱਥੇ?
ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ ਜੀ ਇਹ?
ਮੁਸ਼ਕਲ ਕਾਫੀ ਸਮੇਂ ਤੋਂ ਹੀ ਆ ਰਹੀ ਆ।
ਇਹੀ ਹਾਲ ਹੈਗਾ ਸ਼ੁਰੂ ਤੋਂ।
ਇਹੋ ਹੀ ਹਾਲ ਆ, ਇਹ ਪਿੰਡ ਦਾ ਕਦੀ ਹਾਲ ਸੁਧਰਿਆ ਹੀ ਨਹੀਂ ਆ।
ਆ ਵੀ ਸੜਕ ਪੁੱਟੀ।
ਜੀ, ਤਸਵੀਰ ਸਿੰਘ, ਪਿੰਡ ਬਾਸਰਕਾ ਭੈਣੀ, ਕਿਸਾਨ ਯੂਨੀਅਨ ਦਾ ਪ੍ਰਧਾਨ ਹਾਂ ਮੈਂ ਬੋਲਦਾ ਜੀ। ਇਹ ਸਮੱਸਿਆ ਜੀ ਸਾਡਾ ਜਿਹੜਾ ਇੱਥੋਂ ਦਾ ਐਮਐਲਏ ਸਾਹਿਬ ਹੈ ਜਸਵੀਰ ਸਿੰਘ, ਭੱਠੇ ਲਾਗੇ ਗੱਡੀਆਂ ਖਿਲਾਰ ਕੇ ਨਵੀਆਂ ਲਿਆ ਕੇ ਫੋਟੋਆਂ ਲਵਾ ਕੇ ਚੱਲ ਜਾਂਦਾ, ਕੋਈ ਕੰਮ ਨਹੀਂ ਕਰਾਉਂਦਾ, ਕੋਈ ਕਰਦਾ ਨਹੀਂ। ਇੱਥੇ ਜਦੋਂ ਆਉਂਦੇ ਆ ਸਾਡੇ ਕੋਲ ਵੋਟਾਂ ਲੈ ਜਾਂਦੇ ਆ, ਵੋਟਾਂ ਦੇ ਲਾਰੇ ਸਾਨੂੰ ਲਾ ਲਾ ਕੇ ਵੋਟਾਂ ਲੈ ਕੇ ਸਾਡੀ ਕੋਈ ਨਹੀਂ ਮੁੜ ਕੇ ਸੁਣਦਾ। ਜਾ ਕੇ ਉੱਥੋਂ ਭੈਣੀ ਮੋੜ ਤੇ ਲੈ ਕੇ ਬਾਸਰਕੇ ਭੈਣੀ ਦੇ ਜਿੰਨੇ ਸੀਵਰ ਆ ਸਭ ਬਲੋਕ ਪਏ ਆ। ਕੋਈ ਜਾ ਕੇ ਵੇਲੋ ਘਰ ਘਰ ਪਾਣੀ ਵੰਡਿਆ, ਕੋਈ ਕਹਿੰਦੇ ਸੁਣਾਈ ਨਹੀਂ ਕਰਦਾ। ਐਮਐਲਏ ਸਾਹਿਬ ਮੇਰਾ 2 ਸਾਲ ਹੋ ਗਏ ਪਿੰਡਾਂ 'ਚ ਕੋਈ ਵੜ ਕੇ ਵੇਖਿਆ ਨਹੀਂ, ਜਾਂ ਪਿੰਡਾਂ 'ਚ ਵੜ ਕੇ ਵੇਖੀਏ ਵੀ ਪਿੰਡਾਂ ਦੀ ਸਮੱਸਿਆ ਕੀ ਆਉਣ ਡਈ ਹੈ।
ਪਰ ਲੋਕਾਂ ਨੇ ਨਵੀਂ ਸਰਕਾਰ ਚੁਣੀ ਹੈ, ਨਵਾਂ ਬਦਲਾਅ ਆਵੇਗਾ, ਤੁਹਾਨੂੰ ਕੀ ਲੱਗਦਾ ਜੀ?
ਉਹ ਭਾਜੀ ਨਵੀਂ ਇਹ ਤੀਜਾ ਬਦਲਾਅ ਚਾਹੁੰਦੇ ਆ, ਜੋ ਤੀਜੀ ਸਰਕਾਰ ਕੋਈ ਆਊਗੀ ਫਰੰਟ ਦੇ ਤੇ ਵੀ ਕੋਈ ਕੰਮ ਕਰੂਗਾ। ਕੰਮ ਤੇ ਇਹ ਸਰਕਾਰ ਵੀ ਨਿਕੰਮੀ ਸਰਕਾਰ ਬਣ ਗਈ ਹੈ ਵੀ ਜੀ, ਇਹਨੇ ਕੱਖ ਨਹੀਂ ਕੀਤਾ ਜੀ। ਤੇ ਜੇ ਬਾਕੀ ਸੀਵਰ ਦਾ ਅਸੀਂ ਅਫਸਰਾਂ ਨੂੰ ਮਿਲੇ ਆ, ਅਫਸਰ ਸਾਹਿਬ ਜੇ ਨਾ ਸਾਡੀ ਸੁਣਵਾਈ ਕਰਨਗੇ ਫਿਰ ਜਿਹੜਾ ਐਕਸ਼ਨ ਦਾ ਦਫ਼ਤਰ ਹੈ ਉਹ ਵੀ ਘੇਰਿਆ ਜਾਊਗਾ। ਰੋਡ ਜਿਹੜਾ ਟਾਰੀ ਵਾਲਾ ਵਾ, ਦੋ ਤਿੰਨ ਰੋਡ ਹੈ ਉਹ ਜਾਮ ਕਰਾਂਗੇ। ਕਿਸਾਨ ਯੂਨੀਅਨ ਜਿੰਨੀਆਂ ਕਮੇਟੀਆਂ ਸਾਡੀਆਂ ਪ੍ਰਧਾਨਾਂ ਦੀਆਂ ਲੈ ਕੇ ਸਾਰੇ ਰੋਡ ਜਾਮ ਕਰਾਂਗੇ ਜੇ ਨਾ ਸਾਡਾ ਸੀਵਰਾਂ ਦਾ ਹੱਲ ਹੋਇਆ।
ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ ਹੈ ਜੀ ਤੁਹਾਨੂੰ ਇਹ?
ਇਹ ਜੀ ਹੋ ਗਿਆ 2-3 ਸਾਲ ਹੋਏ ਜੀ।
ਇਹ 2-3 ਸਾਲ ਤੋਂ ਇਹੀ ਮੁਸ਼ਕਲ ਆ ਰਹੀ ਹੈ ਜੀ।
ਹਾਂਜੀ, ਇਹੋ ਆ ਰਹੀ ਹੈ ਜੀ। ਪਹਿਲੋਂ ਜੀ ਇਹ ਭੈਣੀ ਸਾਰੀ ਇੱਧਰ ਨੂੰ ਰਾਹ ਸੜਕ ਬੰਨ ਤੋਂ ਪਹਿਲਾਂ ਸਾਰੀ ਭੈਣੀ ਡੁੱਬੀ ਹੁੰਦੀ ਸੀ, ਗਲੀਆਂ ਗਲੀਆਂ 'ਚ ਪਾਣੀ ਫਿਰਦਾ ਸੀ। ਤੇ ਅੱਜ ਕਿੱਥੇ ਮਰ ਗਿਆ ਜਸਵੀਰ ਸਿੰਘ ਐਮਐਲਏ, ਜਿਹੜਾ ਵਾਅਦੇ ਕਰਦਾ ਸੀ ਵੀ ਮੈਂ ਪਿੰਡ ਦਾ ਵਿਕਾਸ ਕਰੂੰਗਾ, ਫਲਾਣ ਉਹ ਕਰੂੰਗਾ, ਅੱਜ ਕਿੱਥੇ ਬੈਠਾ ਉਹ? ਇੱਥੇ ਪਿੰਡ ਡੁੱਬਣ ਡਿਆ ਔਰ ਰਮਾਨਾ ਕੁਰਸੀਆਂ ਦੇ ਏਸੀ ਲਾ ਕੇ ਕੋਠੀਆਂ 'ਚ ਬੈਠੇ ਆ।
ਉਹਨਾਂ ਦੀਦਾ ਨਹੀਂ ਅੱਜ ਵੀ ਇਹ ਪਿੰਡਾਂ 'ਚ ਕੀ ਬਣ ਡਿਆ, ਆਣ ਕੇ ਵੇਖਣਾ ਪਿੰਡਾਂ 'ਚ ਵੀ ਪਿੰਡਾਂ ਸਾਡੇ ਉਹ ਪਿੰਡ ਹੈ ਜਿੱਥੇ ਉਹਦਾ ਹੱਥ ਜੋੜਦੇ ਸੀ, ਆਣ ਕੇ ਤਰਲੇ ਲੈਂਦੇ, ਲੋਕਾਂ ਦੇ ਪੈਰੀ ਹੱਥ ਲਾਉਂਦੇ ਸੀ ਵੀ ਸਾਨੂੰ ਵੋਟਾਂ ਪਾਓ, ਵੀ ਵੋਟਾਂ ਪਾਓ, ਅਸੀਂ ਵਿਕਾਸ ਕਰਾਂਗੇ ਪਿੰਡ ਦਾ।
ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ, ਕਮਿਸ਼ਨਰ ਸਾਹਿਬ ਨੂੰ, ਸਰਕਾਰੀ ਜੋ ਵੀ ਮੈਂਬਰ ਉਹਨਾਂ, ਮੈਂ ਬਲਵਿੰਦਰ ਕੌਰ ਪਿੰਡ ਭੈਣੀ ਤੋਂ ਮਾਤਾ ਰਾਣੀ ਮੰਦਿਰ ਦੇ ਲਾਗੋਂ ਬੋਲ ਰਹੀ ਹਾਂ।
ਆਪਣਾ ਨਾਮ ਦੱਸੋ ਜੀ।
ਸਾਡਾ ਘਰ ਬਿਲਕੁਲ ਪਿੰਡ ਭੈਣੀ ਮੰਦਿਰ ਦੇ ਲਾਗੇ ਨਜ਼ਦੀਕ ਹੈ। ਮੰਦਿਰ ਦੇ ਕੋਲ ਇੰਨਾ ਪਾਣੀ ਖੜਾ ਆ ਕਿ ਲੋਕਾਂ ਨੂੰ ਲੰਘਣ ਵਾਸਤੇ ਬੜੀ ਤੰਗੀ ਆ। ਮੰਦਿਰ ਵੀ ਪਾਣੀ ਦੇ ਵਿੱਚ ਡੁੱਬ ਰਿਹਾ ਆ। ਸਾਨੂੰ ਕਿਤੇ ਵੀ ਜਾਣਾ, ਗੁਰੂ ਅੰਮ੍ਰਿਤ ਵੇਲੇ ਗੁਰੂ ਘਰ ਜਾਂਦੇ, ਸਾਨੂੰ ਲੰਘਣ ਵਾਸਤੇ ਬੜੀ ਤੰਗੀ ਆਉਂਦੀ ਆ। ਅਸੀਂ ਸਲਵਾਰਾਂ ਦੇ ਪਹੁੰਚੇ ਚੁੱਕ ਕੇ ਤੇ ਫੇਰ ਲੰਘ ਕੇ ਜਾਂਦੇ ਆ। ਜੇ ਅਸੀਂ ਇੱਥੇ ਚੌਂਕ 'ਚ ਆ ਕੇ ਖਲੋਨੇ ਤੇ ਇੱਥੇ ਇੰਨੀ ਬਿਮਾਰੀ ਦਾ ਘਰ ਕੂੜੇ ਕਰਕਟ ਨਾਲ ਫੈਲਿਆ। ਮਿਹਰਬਾਨੀ ਤੁਹਾਡੇ ਅੱਗੇ ਸਾਡੀ ਇਹੋ ਰਿਕੁਐਸਟ ਹੈ, ਸਾਡੇ ਘਰਾਂ ਨੂੰ ਰੂੜੀਆਂ ਦਾ ਥਾਂ ਮਿਲਿਆ ਸੀ, ਉਹ ਪਿੰਡ ਦੀ ਪੰਚਾਇਤ ਮੋਹਤਬਰਾਂ ਨੇ ਵੇਚ ਕੇ ਤੇ ਉਹ ਥਾਂ ਦੇ ਪੈਸੇ ਖਾ ਲਏ ਆ। ਸਾਨੂੰ ਉਹ ਰੂੜੀਆਂ ਦਾ ਥਾਂ ਦਵਾਇਆ ਜਾਵੇ, ਕੂੜਾ ਸੁੱਟਣ ਵਾਸਤੇ ਸਾਡੀਆਂ ਥਾਵਾਂ ਬਣਾਈਆਂ ਜਾਣ। ਸਾਨੂੰ ਇਹ ਸਾਡੀਆਂ ਦੋ ਤਿੰਨ ਮੰਗਾਂ। ਇੱਕ, ਸਾਨੂੰ ਪਾਣੀ ਦੀ ਬਹੁਤ ਜ਼ਿਆਦਾ ਘਾਟ ਆ। ਸਾਨੂੰ ਪਾਣੀ ਦਾ ਪ੍ਰਬੰਧ ਸਾਡੇ ਮੰਦਿਰ ਵਿੱਚ ਉੱਥੇ ਟੈਂਕੀ ਲਾਈ ਜਾਵੇ, ਜਿਹੜੇ ਸਾਨੂੰ ਪਾਣੀ ਦੀ ਕੋਈ ਤੰਗੀ ਨਾ ਹੋਵੇ। ਪਾਣੀ ਉਹਦਾ ਗੰਦਾ ਆਉਂਦਾ, ਅਸੀਂ ਕੀੜਿਆਂ ਦਾ ਖਾਧਾ ਹੋਇਆ ਪਾਣੀ ਸਾਰ ਪੀਂਦੇ ਹਾਂ। ਘਰ ਘਰ ਲੋਕ ਕਿਸੇ ਨਾ ਕਿਸੇ ਤਰ੍ਹਾਂ ਬਿਮਾਰੀ ਦੇ ਘੇਰੇ ਆਏ ਪਏ ਆ।
ਕਿੰਨੇ ਕੁ ਲੋਕ ਬਿਮਾਰ ਹੈ ਪਿੰਡ ਦੇ ਵਿੱਚ ਇਸ ਟਾਈਮ?
ਵਾਹਿਗੁਰੂ, ਕੋਈ ਥੋੜੀ ਬਿਮਾਰੀ, ਕੋਈ ਬਹੁਤੀ ਬਿਮਾਰੀ, ਇਹ ਘਰ ਘਰ ਜਾ ਕੇ ਵੇਖੋ, ਕੋਈ ਨਾ ਕੋਈ ਤੇ ਕਿਸੇ ਦੇ ਘੇਰੇ ਆਇਆ ਹੀ ਹੋਇਆ ਵਾ। ਜੇ ਕੋਈ ਬਹੁਤਾ ਨਹੀਂ ਤੇ ਥੋੜਾ, ਜੇ ਕੋਈ ਥੋੜਾ ਨਹੀਂ ਤੇ ਬਹੁਤਾ ਵਾ।
ਕਈਆਂ ਦੀਆਂ ਤਾਂ ਬਿਮਾਰੀਆਂ ਨਾਲ ਲੱਤਾਂ ਹੀ ਵੱਢੀਆਂ ਹੋਈਆਂ ਵਾ।
ਛੋਟੇ ਛੋਟੇ ਬੱਚੇ ਸਕੂਲ ਵਗੈਰਾ ਜਾਂਦੇ, ਕਿੰਨੀ ਕੁ ਮੁਸ਼ਕਲ ਆਉਂਦੀ?
ਨਹੀਂ, ਬੱਚੇ ਸਾਡੇ ਸਕੂਲ ਨਹੀਂ ਹੁਣ ਜਾਂਦੇ। ਬੱਚੇ ਮੇਰੇ, ਇੱਕ ਬੇਟਾ ਮੇਰਾ ਸ਼ਹਿਰ ਰਹਿੰਦਾ ਵਾ, ਇੱਕ ਇੱਥੇ ਆ।
ਨੇ ਬੱਚੇ ਜਾਂਦੇ ਬਥੇਰੇ ਸਕੂਲ 'ਚ, ਬਥੇਰੀਆਂ ਵੈਨਾਂ ਜਾਂਦੀਆਂ।
ਬੱਚੇ ਕੋਈ ਨਹੀਂ ਸਕੂਲ ਜਾਂਦੇ ਬੱਚੇ।
ਆ ਰਹੀ ਹੈ।
ਮੇਰਾ ਨਾਮ ਸਰਦਾਰ ਹੀਰਾ ਸਿੰਘ, ਸਰਪੰਚ ਮੌਜੂਦਾ ਪਿੰਡ ਬਾਸਰਕੇ ਭੈਣੀ ਤੋਂ।
ਸਰ, ਕੀ ਮੁਸ਼ਕਲ ਆ ਰਹੀ ਇਲਾਕੇ ਦੇ ਵਿੱਚ?
ਮੁਸ਼ਕਲ ਜੀ ਵੇਖੋ ਜੀ, ਸਾਡੇ ਤੇ ਕੋਈ ਜਿਹੜੇ ਰਿਸ਼ਤੇਦਾਰ ਆਉਂਦੇ ਆ ਨਾ, ਉਹ ਵੀ ਸਾਨੂੰ ਗਾਲਾਂ ਕੱਢਦੇ ਆ। ਜਿਹੜਾ ਕੋਈ ਬਾਹਰ ਦਾ ਬੰਦਾ ਆਉਂਦਾ, ਉਹ ਵੀ ਗਾਲਾਂ ਕੱਢਦੇ ਆ। ਆਂਦੇ ਪਿੰਡ ਦੀ ਪੰਚਾਇਤ ਉੱਕੀ ਖਤਮ ਹੋ ਗਈ ਆ। ਆ ਕੀ ਬਣਿਆ? ਲੋਕੀ ਵਿੱਚ ਡਿੱਗ ਡਿੱਗ ਕੇ, ਪਰਸੋਂ ਚੌਥ ਦੋ ਜਨਾਨੀਆਂ ਡਿੱਗ ਪਈਆਂ ਵਿੱਚ ਸੀਵਰ 'ਚ, ਉਹਨਾਂ ਦੇ ਕੱਪੜੇ ਸਾਰੇ ਲਿਬੜ ਗਏ। ਦੋ ਬੱਚੇ ਡਿੱਗ ਪਏ, ਉਹ ਵਿਚਾਰੇ ਗੋਤੇ ਉਹਨਾਂ ਨੂੰ ਆ ਗਏ, ਉਹਨਾਂ ਨੂੰ ਅਸੀਂ ਪਾਣੀ 'ਚੋਂ ਕੱਢਿਆ। ਤੇ ਸਾਡੇ ਤਾਂ ਇੱਥੇ ਬਹੁਤ ਜੀਣਾ ਹਰਾਮ ਹੋ ਗਿਆ, ਗੋਡੇ ਗੋਡੇ ਮੱਛਰ ਹੋ ਗਿਆ, ਗੋਡੇ ਗੋਡੇ ਸਾਡੇ ਨਿਆਣੇ ਬਿਮਾਰ ਹੋਣ ਡਏ ਨੇ। ਅਸੀਂ ਬਹੁਤ ਵਾਰਾਂ ਜਾ ਕੇ ਇਹਨਾਂ ਨੇ ਬੇਨਤੀ ਵੀ ਕੀਤੀ ਹੈ ਜਾ ਕੇ ਇਹਨਾਂ ਨੂੰ ਆ ਸੀਵਰ ਵਾਲਿਆਂ ਨੂੰ ਵੀ ਸਾਡਾ ਜਾ ਕੇ ਉੱਥੋਂ ਉਹ ਸੂਏ ਤੋਂ ਜਿਹੜੀਆਂ ਵਾ ਮੋਟਰਾਂ ਚਾਲੂ ਕਰਾਓ। ਅਸੀਂ
ਅਗਰ ਸਰਪੰਚ ਦੀ ਨਹੀਂ ਸੁਣਵਾਈ ਹੁੰਦੀ ਤਾਂ ਹੋਰ ਲੋਕਾਂ ਦੀ ਕਿਸ ਤਰ੍ਹਾਂ ਹੋਏਗੀ?
ਹਾਂਜੀ, ਸਾਡੀ ਕੋਈ ਬਿਲਕੁਲ ਸੁਣਾਈ, ਪੰਚਾਇਤ ਹੀ ਨਹੀਂ ਸੁਣਾਈ ਹੋਣੀ ਤੇ ਪਬਲਿਕ ਦੀ ਕਿੱਥੋਂ ਸੁਣਾਈ ਹੋਣੀ ਆ?
ਕੀ ਮੰਗ ਕੀ ਕਰਦੇ ਸਰਕਾਰ ਨੂੰ?
ਅਸੀਂ ਮੰਗ ਇਹੋ ਕਰਦੇ ਆ ਵੀ ਸਾਡੇ ਪਾਣੀ ਦਾ ਹੱਲ ਹੋਏ ਉੱਥੋਂ, ਜਿਹੜਾ ਸਾਡਾ ਉੱਥੋਂ ਪਾਣੀ ਦਾ ਤੇ ਇੱਕ ਜਿਹੜੀ ਸਾਡੇ ਉਹ ਗੰਦ ਪੈ ਗਿਆ ਰੂੜੀ ਦਾ, ਇੱਥੇ ਰੂੜੀਆਂ ਲੱਗ ਗਈਆਂ ਸਾਡੇ ਗੋਡੇ
ਇੱਕ ਉਹ ਜਗਾਇਆ ਜਾਵੇ।
ਫਾਟਕ ਤੋਰੇ, ਫਾਟਕ ਤੋਰੇ ਜਿਹੜੀ।
ਗੋਡੇ। ਹਾਂਜੀ, ਹਾਂ, ਤੇ ਉੱਥੇ ਬਹੁਤ ਜ਼ਿਆਦਾ ਬਦਬੂ ਆਉਣ ਡਈ ਆ। ਸਾਡੇ ਬੱਚੇ ਲਾਗੋਂ ਦੇ ਬਿਮਾਰ ਸਕੂਲ ਜਾਂਦੇ ਆ, ਉਹ ਬਿਮਾਰ ਹੋਣ ਡਏ ਆ। ਸਾਨੂੰ ਬਹੁਤ ਮੁਸ਼ਕਲ ਆ ਰੂੜੀਆਂ ਦੀ ਆਈ ਆ।
ਇੱਕ ਸੰਗਤ।
ਬੱਸ ਆਉਂਦੀ ਆ, ਉਹ ਸੰਗਤ ਨੂੰ ਲੈਣ ਆਉਂਦੀ, ਉਹ ਵੀ ਬੜੀ ਮੁਸ਼ਕਲ ਹੋਣ ਡਈ। ਉਹ ਵੀ ਸਾਨੂੰ ਜਿਹੜਾ ਵੀ ਉੱਧਰ ਦੀ ਆਉਂਦਾ, ਉਹੀ ਸਾਨੂੰ ਪੰਚਾਇਤ ਨੂੰ ਗਾਲਾਂ ਕੱਢਦੇ ਵੀ ਸਰਪੰਚ ਸਾਹਿਬ ਉਹ ਕੀ ਕਰਾਤਾ ਜੇ, ਉਹ ਗੰਦ ਪੈ ਗਿਆ, ਲੋਕਾਂ ਦੇ ਬੱਚੇ ਬਿਮਾਰ ਹੋਣ ਡੇ, ਲੋਕੀ ਬਿਮਾਰ ਪਏ ਨੇ।
ਪਰ ਸਰਕਾਰ ਤੇ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਹੈ, ਸਰਕਾਰ ਆਮ ਲੋਕਾਂ ਦੀ, ਲੋਕਾਂ ਦੇ ਪਹਿਲ ਦੇ ਆਧਾਰ ਤੇ ਕੰਮ ਕਰਦੇ ਨੇ।
ਇੱਕ ਉਹ ਪੁੜਤੀ ਸੜਕ, ਇੱਕ ਆਹ ਪੁੜਤੀ, ਤੂੰ ਵੀ ਕਹਿੰਦੇ ਉਹ ਵੀ ਪੁੜਤੀ ਆ।
ਹਾਂਜੀ, ਕੋਈ ਵਿਕਾਸ ਨਹੀਂ ਹੋਇਆ, ਕੋਈ ਕੰਮ ਨਹੀਂ ਹੋਇਆ ਜੀ, ਕੋਈ ਕੰਮ ਨਹੀਂ ਹੋਇਆ।
ਸਰਕਾਰ ਦੇ ਸਾਰੇ ਵਾਅਦੇ ਝੂਠੇ ਆ, ਕੋਈ
ਅਸੀਂ ਜਾ ਜਾ ਕੇ ਬਹੁਤ ਜ਼ਿਆਦਾ ਅਸੀਂ ਜਾ ਕੇ ਸਾਰਿਆਂ ਦੇ ਗਾੜੀ ਕਲਪਣ ਡਏ ਆ ਵੀ ਸਾਡੇ ਪਿੰਡਾਂ ਦਾ ਦੋ ਜਿੰਨੇ ਪਿੰਡ ਆ, ਬਹੁਤ ਬੁਰਾ ਹਾਲ ਆ। ਇਹ ਨਿਆਣੇ ਸੀਵਰਾਂ ਦੇ ਵਿੱਚ ਡਿੱਗਣ ਡਏ, ਪਾਣੀ 'ਚ ਡਿੱਗਣ ਡਏ, ਜਨਾਨੀਆਂ ਬੀਬੀਆਂ ਡਿੱਗਣ ਡੀਆਂ, ਲੋਕਾਂ ਦੇ ਰਿਸ਼ਤੇਦਾਰ ਡਿੱਗਣ ਡਏ ਆ ਤੇ ਸਾਡੀ ਕੋਈ ਸੁਣਵਾਈ ਨਹੀਂ ਅਜੇ ਤੱਕ ਹੋਈ।
ਇਹ ਸੜਕਾਂ ਟੁੱਟੀਆਂ ਨਾ ਕਿ ਬਣੀ ਤੇ ਨਹੀਂ ਕੋਈ।
ਉਹ ਵੀ ਤਾਂ ਵਿਚਾਰਾ ਸਾਡੇ ਬਦਲੇ 2:30 ਵਜੇ ਉੱਠ ਕੇ ਆਉਂਦਾ, ਸੰਗਤ ਲੈਣ ਆਉਂਦਾ ਵਾ। ਤੇ ਉਹਦਾ ਜ਼ਿੰਮੇਵਾਰ ਕੌਣ ਹੈ? ਜਦੋਂ ਸੰਗਤ ਦਾ ਨੁਕਸਾਨ ਹੋਵੇ, ਸਰਕਾਰ ਜ਼ਿੰਮੇਵਾਰ ਹੈ, ਐਮਐਲਏ ਜ਼ਿੰਮੇਵਾਰ ਹੈ, ਪਿੰਡ ਦੇ ਸਰਪੰਚ ਜ਼ਿੰਮੇਵਾਰ ਆ।
10 ਸਾਲ। ਸੁਖਦੇਵ ਸਿੰਘ ਜਥੇਦਾਰ, ਮੇਰਾ ਪਿੰਡ ਬਾਸਰਕੇ ਭੈਣੀ ਆ। ਦੇਖੋ, ਬਾਸਰਕੇ ਭੈਣੀ ਦਾ ਵਿਕਾਸ 10 ਸਾਲ ਤੋਂ ਲਾਗੂ ਇਹ ਨਹੀਂ, ਡਾਕਟਰ ਰਾਜਕੁਮਾਰ ਵੇਰਕਾ ਵੀ ਰਹੇ ਆ ਐਮਐਲਏ ਸਾਹਿਬ ਨਾ। ਇੱਥੇ 10 ਸਾਲ ਤੋਂ ਰੌਲਾ ਪੈ ਰਿਹਾ ਵੀ ਪਿੰਡ ਦੇ ਵਿੱਚ ਪਾਣੀ ਦਾ ਵਿਕਾਸ ਨਹੀਂ ਹੈਗਾ, ਪਾਣੀ ਦਾ ਨਿਕਾਸ ਨਹੀਂ ਹੈਗਾ। ਪੀਣ ਵਾਲਾ ਪਾਣੀ ਜਿਹੜਾ ਅਟਾਰੀ ਹਲਕੇ ਦੇ ਇਲਾਕੇ ਚੋਂ ਆ ਰਿਹਾ ਹੈ, ਉਹ ਵੀ ਗੰਦਾ ਪਾਣੀ ਵਿੱਚ ਰਲ ਕੇ ਆ ਰਿਹਾ ਹੈ। 10 ਸਾਲ ਤੋਂ ਗੰਦਾ ਪਾਣੀ ਵਿੱਚ ਮਿਕਸ ਹੋ ਕੇ ਫੇਰ ਪੀ ਰਹੇ ਅਸੀਂ। ਨਾ ਸਾਡੀ ਕੋਈ ਸੁਣਵਾਈ ਹੋ ਰਹੀ ਆ, ਨਾ ਕਾਂਗਰਸ ਦੀ ਸਰਕਾਰ ਨੇ ਸੁਣਵਾਈ ਕੀਤੀ ਹੈ। ਹੁਣ ਆ 2-2.5 ਸਾਲ ਹੋ ਚੱਲਿਆ ਆਮ ਪਾਰਟੀ ਦੀ ਸਰਕਾਰ ਬਣੀ ਨੂੰ। ਜਸਵੀਰ ਡਾਕਟਰ ਬਣੇ ਜ਼ਰੂਰ ਆ, ਉਹ ਨਾਂ ਦੇ ਬਣੇ ਆ। ਇਸ ਪਿੰਡ ਦੇ ਵਿੱਚ ਨਾ ਕੋਈ ਉਹਨੇ ਬਾਅਦ ਚ ਆਣ ਕੇ ਕੋਈ ਪਤਾ ਕੀਤਾ, ਨਾ ਪੁੱਛਿਆ, ਨਾ ਗਿੱਛਿਆ ਕਿਸੇ ਨੂੰ। 2.5 ਸਾਲਾਂ ਤੋਂ ਪਹਿਲਾਂ ਹੋ ਗਿਆ, ਕਿਸੇ ਨੇ ਆਣ ਕੇ ਕੋਈ ਕਾਰਵਾਈ ਨਹੀਂ ਪਾਈ ਪਿੰਡ ਦੇ ਵਿੱਚ, ਕੀ ਬਣ ਰਿਹਾ ਕੀ ਨਹੀਂ। ਦੇਖੋ, ਇਹ ਗੰਦੇ ਪਾਣੀ ਦੇ ਨਾਲ ਪਿੰਡ ਡੁੱਬ ਰਿਹਾ, ਚੰਗੇ ਪਾਣੀ ਤੋਂ ਪਿੰਡ ਤਰਸ ਰਿਹਾ। ਠੀਕ ਆ। ਆ ਕੂੜੇ ਵਾਲਾ ਪ੍ਰੋਜੈਕਟ ਜਿਹੜਾ ਜੋ ਸ਼ਹਿਰ ਦਾ ਕੂੜਾ ਇਕੱਠਾ ਕਰਕੇ ਸਾਡੇ ਨਗਰ ਦੇ ਵਿੱਚ ਸੁੱਟ ਦਿੱਤਾ। ਜੋ ਭੈਣਾਂ ਸਵੇਰ ਨੂੰ ਸਕੂਲ ਜਾਂਦੀਆਂ, ਸਕੂਲੇ ਵੀ ਜਾਂਦੀਆਂ, ਕੰਮਾਂ ਕਾਰਾਂ ਤੇ ਵੀ ਜਾਂਦੀਆਂ, ਇੱਥੋਂ ਮੂੰਹ ਬੰਨ੍ਹ ਲੈਂਦੀਆਂ ਵਾ ਵੀ ਇੱਥੋਂ ਇਦਾਂ ਦੀ ਬੋ ਆਉਣੀ ਆ। ਠੀਕ ਆ, ਬੋ ਆਉਣੀ ਆ, ਬਿਮਾਰੀ ਲੱਗਣੀ ਆ ਗਰੀਬ ਜਨਤਾ ਨੂੰ, ਜਿਨ੍ਹਾਂ ਨੇ ਆਟੋਆਂ ਦੇ ਵਿੱਚ ਲੰਘਣਾ, ਸਾਈਕਲਾਂ ਤੇ ਲੰਘਣਾ, ਮੋਟਰਸਾਈਕਲਾਂ ਤੇ ਲੰਘਣਾ। ਜਿਹੜੇ ਬੰਦੇ ਨੇ ਕਾਰਾਂ ਦੇ ਵਿੱਚ ਲੰਘਣਾ, ਉਹਨੂੰ ਕੋਈ ਕੂੜੇ ਦਾ ਪਤਾ ਨਹੀਂ ਕਿੱਥੇ ਸੁੱਟਿਆ, ਕਿੱਥੇ ਨਹੀਂ ਸੁੱਟਿਆ। ਇਹ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਸਰਕਾਰ ਅਗਾੜੀ, ਪੰਜਾਬ ਸਰਕਾਰ ਅਗਾੜੀ, ਭਗਵੰਤ ਮਾਨ ਅਗਾੜੀ ਬੇਨਤੀ ਕੀਤੀ ਜਾਂਦੀ ਆ। ਆਹ ਸਕੂਲਾਂ ਦਾ ਕੰਮ ਵੇਖੋ, ਆ 4-4 ਫੁੱਟ ਸਕੂਲ ਵੜ ਗਿਆ ਠਾਂ ਤੇ ਦੁਨੀਆ ਤੇ ਧਮਾਇਆ ਵੀ ਮੈਂ ਸਕੂਲ ਪੰਜਾਬ ਦੇ ਸਾਰੇ ਵਿੱਚ ਇਸ਼ੂ ਕਰਤੇ, ਵਧੀਆ ਕਰਤੇ ਆ। ਜਾ ਕੇ ਵੇਖੋ ਬੱਚਿਆਂ ਦਾ ਕੀ ਹਾਲ ਆ। 4-4 ਫੁੱਟ ਪਾਣੀ, 3-3 ਫੁੱਟ ਪਾਣੀ ਖਲੋ ਜਾਣਾ ਸਕੂਲਾਂ ਦੇ ਵਿੱਚ, ਅੰਦਰਾਂ 'ਚ ਵੜ ਜਾਣਾ। ਇੱਥੇ ਪਤਾ ਨਹੀਂ ਗਰੀਬ ਜਨਤਾ ਦੇ ਬੱਚੇ ਪੜ੍ਹਦੇ ਆ, ਹੈਂ? ਤਕੜਾ ਬੱਚਾ ਤਾਂ ਕੋਈ ਪੜ੍ਹਦਾ ਨਹੀਂ ਹੈ।
ਵਰਕਰ ਹੋ ਤੇ ਲੋਕਾਂ ਦੀ ਸਮੱਸਿਆ ਕੀ ਤੱਕ?
ਭਾਜੀ, ਸਮੱਸਿਆ ਤੇ ਬਹੁਤ ਵੱਡੀ ਆ। ਐਮਐਲਏ ਨਾਲ ਅੱਜ ਵੀ ਗੱਲ ਹੋਈ ਆ, ਹੁਣੇ ਹੋਈ ਆ। ਉਹ ਐਕਸੀਅਨ ਸਾਹਿਬ ਨੂੰ ਤੇ ਐਸਡੀਓ ਨੂੰ ਉਹਨਾਂ ਸੱਦਿਆ ਦਫ਼ਤਰ 12 ਵਜੇ ਅੱਜ। ਜੇ ਨਾ ਕਰਨਗੇ ਅੱਜ ਕੁਝ ਐਕਸੀਅਨ ਤੇ ਐਸਡੀਓ ਨਾ ਕਰੂਗਾ, ਸਾਰਾ ਖਾਪੜ ਖੇੜੀ ਵਾਲਿਆਂ ਦਾ ਕਸੂਰ ਆ, ਪਾਣੀ ਮੋਟਰਾਂ ਨਹੀਂ ਛੱਡਦੇ। ਤੇ ਉਹ ਇੱਥੇ ਸਾਨੂੰ ਆਖਦੇ ਅਸੀਂ ਛੱਡਦੇ ਆ, ਜੇ ਜਾਂਦੇ ਅਸੀਂ ਆਪ ਛਡਵਾ ਕੇ ਉਹਨੇ। ਜੇਈ ਨਾਲ ਵੀ ਅੱਜ ਗੱਲ ਹੋਈ ਆ, ਜੇਈ ਕਹਿੰਦਾ ਉਹ ਖਾਪੜ ਖੇੜੀ ਜਾਓ, ਉੱਥੇ ਉਹਨਾਂ ਉਹ ਵੇਖ ਕੇ ਆਓ ਵੀ ਕੋਈ ਮੋਟਰਾਂ ਕੀ ਕਰਦੇ ਆ।
ਸਰ, ਇਹਨਾਂ ਵੱਲੋਂ ਕਿਹਾ ਕਿ 2 ਤੋਂ 2.5 ਸਾਲ ਹੋ ਗਏ, ਇਹੀ ਹਾਲ ਹੈਗਾ ਜੀ ਪਾਣੀ ਦਾ।
ਭਾਜੀ, ਪਹਿਲਾਂ ਦਾ ਵੀ ਇਹੋ ਹੀ ਹਾਲ ਆ, 2-2.5 ਸਾਲ ਦਾ ਕਿਉਂ ਹਾਲ ਆ? ਪਹਿਲਾਂ ਦਾ ਵੀ ਇਹੋ ਹੀ ਹਾਲ ਆ।
ਸਾਲ ਹੋ ਚੱਲੇ।
ਤੇ ਪਹਿਲਾਂ ਦਾ ਵੀ ਇਹੋ ਹੀ ਹਾਲ ਆ। ਅੱਜ ਦਾ ਜਦੋਂ ਦਾ ਸੀਵਰ ਪਿਆ ਨਾ ਇਹ, ਉਦੋਂ ਦਾ ਹੀ ਇਹੋ ਹਾਲ ਆ। ਸਾਡੇ ਪਿੰਡ ਦਾ ਨਰਕ ਪਿਆ ਵਾ ਤਾਂ ਸਾਡਾ ਪਿੰਡ ਤੇ ਡੁੱਬਣ ਦਿਆ ਵਾ।
ਹੁਣ ਮਸਲਾ ਹੱਲ ਹੋਏਗਾ ਜੀ?
ਮਸਲਾ ਹੱਲ ਹੋਏਗਾ, ਸਰਕਾਰ ਨੂੰ ਬੇਨਤੀ ਕਰਦੇ ਆਪਾਂ, ਐਮਐਲਏ ਸਾਹਿਬ ਨਾਲ ਗੱਲ ਹੋਈ ਆ। ਚਲੋ ਮਤਲਬ ਉਹ ਕੋਸ਼ਿਸ਼ ਅੱਜ ਨਹੀਂ ਤੇ ਅਗਲਾ ਸਟੈਪ ਆਪਾਂ ਬਾਅਦ ਚ ਚੁੱਕਾਂਗੇ। ਕੀ ਕਰਦੇ ਉਹ ਖਾਪੜ ਖੜੀ ਨਹੀਂ ਤੇ ਖਾਪੜ ਖੜੀ ਜਾ ਕੇ ਧਰਨਾ ਲਾਵਾਂਗੇ। ਇੱਥੋਂ ਆਪਾਂ ਫਾਟਕ ਤੋਂ ਉਹ ਮੋਟਰਾਂ ਬੰਦ ਕਰਾਂਗੇ, ਫਾਟਕ ਤੋਂ ਆਪਾਂ ਮੋਟਰ ਚੱਲਾਂਗੇ, ਸਾਰਾ ਸ਼ਹਿਰ ਡੁੱਬਾਂਗੇ ਆਪਾਂ।
ਨਹੀਂ, ਸੜਕ ਪੁੱਟੀ ਉਹਦੇ ਬਾਰੇ ਗੱਲ ਕਰੋ।
ਉਹ ਸੜਕ ਜਿਹੜੀ ਪੋਟੀ ਆ, ਉਹ ਉਧਰ ਪੁੱਟਣ ਦਾ ਸੀ, ਉਹ ਮੈਂ ਜਾ ਕੇ ਡੱਕੀ ਸੀ ਉਦਣ। ਉਹ ਮੈਂ ਕਿਹਾ ਜੇ ਬਣਾਉਣੀ ਨਹੀਂ ਨਾ ਜੇ ਫੇਰ ਨਹੀਂ ਪੁੱਟਣ ਦੇਣੀ। ਉਹ ਉਦਣ ਉਹਨਾਂ ਉੱਥੇ ਮੁੜ ਕੇ ਡੱਕ ਦਿੱਤੀ ਆ ਤੇ ਚਲੋ ਉਹ ਸੜਕ ਤੇ ਬਣ ਗਈ ਉਹ, ਕਿਉਂਕਿ ਉਹਨਾਂ ਸਾਨੂੰ ਇਹ ਗੱਲ ਕਹੀ ਆ, ਗੱਲ ਸੜਕ ਬਾਰੇ ਹੋਈ, ਉਹਨਾਂ ਕਿਹਾ ਭਾਜੀ ਮੰਡੀ ਬੋਰਡ ਦੇ ਪੈਸੇ ਨਹੀਂ ਆਉਂਦੇ ਮਗਰੋਂ, ਇਹ ਗ੍ਰਾਮ ਯੋਜਨਾ ਦੇ ਪੈਸੇ, ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਦੇ ਪੈਸੇ ਆਉਣੇ ਆ, ਪ੍ਰਧਾਨ ਮੰਤਰੀ ਪੈਸੇ ਨਹੀਂ ਦੇਣ ਦਿਆ, ਉਹਨਾਂ ਦੇ ਤਾਂ ਡੱਕੀ ਆ। ਹੋਰ ਗੱਲ
ਸ਼ਾਮਾਂ ਨੂੰ ਸਾਰੇ।